ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਲੈ ਕੇ ਆਏ ਹਾਂ ਜੀ, totally hand, sorry, mix hand ਦੇ ਸੂਟ ਲੈ ਕੇ ਆਏ ਹਾਂਗੇ। ਟੋਟਲੀ ਹੈਂਡ ਨਹੀਂ ਹੈਗਾ ਜੀ। ਬਹੁਤ ਹੀ ਸੋਹਣੇ ਸਿੰਪਲ ਸੋਬਰ ਜਿਹੇ ਪਾਰਟੀ ਵੀਅਰ ਸੂਟ ਨੇ, ਬਹੁਤ ਹੀ ਘੱਟ ਰੇਂਜ ਦੇ ਵਿੱਚ ਰੈਡੀ ਕੀਤੇ ਹੋਏ ਨੇ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਐਂਡ ਸਾਰੇ ਹੀ ਸੂਟਾਂ ਦੇ ਅਲੱਗ-ਅਲੱਗ ਕਲਰ ਨੇਗੇ। ਆਪਾਂ ਤੁਹਾਨੂੰ ਇੱਕ ਸੂਟ ਓਪਨ ਕਰਕੇ ਦਿਖਾਵਾਂਗੇ, ਬਾਕੀ ਸੂਟਾਂ ਦੇ ਕਲਰ ਆਪਾਂ ਤੁਹਾਨੂੰ ਐਦਾਂ ਹੀ ਚੈੱਕ ਕਰਵਾ ਦਾਂਗੇ। ਇੱਕ ਸੂਟ ਦਾ ਵਰਕ ਤੁਹਾਨੂੰ ਪ੍ਰੋਪਰ ਚੈੱਕ ਕਰਵਾ ਦਾਂਗੇ, ਕਿਉਂਕਿ ਸਾਰੇ ਸੂਟਾਂ ਦਾ ਵਰਕ ਹੈ ਨਾ ਜਿਹੜਾ ਸੇਮ ਐਜ਼ it is ਹੀ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਸਕਿਪ ਨਹੀਂ ਕਰਨਾ। ਵੀਡੀਓ ਨੂੰ ਦੇਖਣ ਦੇ ਨਾਲ ਨਾਲ ਆਪਣੇ YouTube channel ਨੂੰ ਲਾਈਕ, ਸ਼ੇਅਰ, ਸੌਰੀ, ਸਬਸਕ੍ਰਾਈਬ ਵੀ ਕਰ ਲੈਣਾ ਐਂਡ ਲਾਈਕ, ਸ਼ੇਅਰ, ਕਮੈਂਟ ਵੀ ਕਰਨਾ ਜੀ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਸਾਈਡ ਤੇ ਘੰਟੀ ਵਾਲਾ ਬਟਨ ਹੋਊਗਾ ਜੀ, ਉਹਨੂੰ ਪ੍ਰੈਸ ਕਰ ਦੇਣਾ ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰੀਏ, ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੇ ਜੀ। ਚਲੋ ਜੀ, ਹੁਣ ਆਉਣੇ ਆਪਾਂ ਸੂਟਾਂ ਦੇ ਵੱਲ, ਨਾ ਬਾਹਲਾ ਟਾਈਮ ਵੇਸਟ ਕਰਦੇ ਹੋਏ। ਐਂਡ ਜਿਹੜੇ ਆਪਣੇ ਅੱਜ ਵਾਲੇ ਸੂਟ ਰੈਡੀ ਕੀਤੇ ਆ, ਬਹੁਤ ਹੀ ਸੋਹਣੇ ਸਿੰਪਲ ਸੋਬਰ ਜਿਹੇ ਸੂਟ ਨੇ। ਇੱਕ ਵਾਰ ਮੈਂ ਤੁਹਾਨੂੰ ਆਪਣੇ ਸੂਟ ਲਗਾ ਕੇ ਵੀ ਦਿਖਾ ਦਿੰਦੀ ਹਾਂ ਜੀ। ਲੋ ਭੈਣੋ, ਬਹੁਤ ਹੀ ਸੋਹਣਾ ਨੈਕ ਦਾ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਨੈਕ ਦਾ ਕੰਮ ਜਿਹੜਾ ਇਹ ਹੈਂਡ ਪਲੱਸ ਆਰੀ ਦੇ ਨਾਲ ਕੰਮ ਹੋਇਆ ਹੋਇਆ, ਬਹੁਤ ਹੀ ਸੋਹਣਾ ਕੰਮ ਹੋਇਆ। ਸੇਮ ਐਜ਼ it is work ਆ ਜਿਹੜਾ ਸਲੀਵਸ ਦੇ ਉੱਪਰ ਆ ਰਿਹਾ ਜੀ। ਸਲੀਵਸ ਦਾ ਵਰਕ ਦਿਖਾਓ। ਇਹ ਆ ਗਈ ਬਾਹਾਂ ਦਾ ਕੰਮ ਆ ਗਿਆ ਜੀ। ਪੌਂਚਿਆਂ ਦਾ ਕੰਮ ਵੀ ਤੁਹਾਨੂੰ ਦਿਖਾਉਣਾ ਆਪਾਂ। ਲਓ ਜੀ, ਇਹ ਆ ਗਿਆ ਪੌਂਚਿਆਂ ਦਾ ਕੰਮ। ਪੌਂਚਿਆਂ ਦੇ ਉੱਪਰ ਵੀ ਕੰਮ ਕੀਤਾ ਹੋਇਆ ਹੈਗਾ ਤੇ ਬਾਹਾਂ ਦੇ ਉੱਪਰ ਵੀ ਕੰਮ ਆ ਗਿਆ ਤੇ ਕਿ ਨੈਕ ਦੇ ਉੱਪਰ ਵੀ ਆ ਗਿਆ। ਤੇ ਇਹ ਦੁਪੱਟਾ ਭੈਣੋ, ਇਹਦਾ ਦੁਪੱਟਾ ਲਓ, ਵਿਸਕੋਸ, ਪਿਓਰ ਵਾਲੀ ਵਿਸਕੋਸ ਔਰਗੈਂਜਾ ਲਗਾਈ ਹੋਈ ਹੈ ਜੀ। ਇਹ ਵਾਲਾ ਦੁਪੱਟਾ ਆ ਗਿਆ, ਦੁਪੱਟੇ ਤੇ ਪ੍ਰੋਪਰ ਲੈਸ ਲਗਾ ਕੇ ਜਿਹੜੀ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਵਿਸਕੋਸ ਔਰਗੈਂਜਾ ਬਹੁਤ ਹੀ ਸੌਫਟ ਜਿਹਾ ਸਟੱਫ ਹੁੰਦਾ ਹੈਗਾ ਜੀ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਹੈਗਾ। ਇਹਦੇ ਵਿੱਚ ਆਪਾਂ ਨੇ ਘੱਟੋ ਘੱਟ 15 ਤੋਂ 20 ਸੂਟ ਰੈਡੀ ਕੀਤੇ ਸੀ। 3 ਸੂਟ ਆਪਣੇ ਕੋਲੇ ਇਸ ਟਾਈਮ ਹੈਗੇ ਹੈਗੇ ਐਂਡ 10 ਸੂਟ ਇਸੇ ਕਲਰ ਕੰਬੀਨੇਸ਼ਨ ਦੇ ਹੋਰ ਰੈਡੀ ਹੋਣੇ ਗਏ ਹੋਏ ਨੇ ਜੀ। ਫਸਟ ਸੂਟ ਆ ਗਿਆ ਆਪਣਾ ਜਿਹੜਾ ਇਹ ਵਾਲਾ ਆ ਗਿਆ, ਤੁਸੀਂ ਦੇਖ ਸਕਦੇ ਹੋਗੇ। ਕਲਰ ਵੀ ਬਹੁਤ ਸੋਹਣਾ ਐਂਡ ਸਟੱਫ ਵੀ ਇੱਕ ਵਾਰ ਮੈਂ ਤੁਹਾਨੂੰ ਕਲੋਜ਼ ਤੋਂ ਵੀ ਦਿਖਾ ਦਿੰਦੀ, ਇੱਕ ਵਾਰ ਦਿਖਾਇਓ ਰਵੀ। ਬਹੁਤ ਹੀ ਸੌਫਟ ਜਿਹਾ ਸਟੱਫ ਹੈਗਾ। ਨੈਕ ਦਾ ਕੰਮ ਤੁਸੀਂ ਇੱਕ ਵਾਰ ਦੇਖ ਹੀ ਸਕਦੇ ਹੋ, ਬਹੁਤ ਹੀ ਸੋਹਣਾ ਜਿਹੜਾ ਨੈਕ ਦਾ ਕੰਮ ਕੀਤਾ ਹੋਇਆ ਸੀਗਾ, ਹੈਂਡ ਪਲੱਸ ਆਰੀ ਦੇ ਨਾਲ ਆ। ਬਾਹਾਂ ਦਾ ਕੰਮ ਵੀ ਤੁਹਾਨੂੰ ਦਿਖਾਤਾ ਜੀ, ਪੌਂਚਿਆਂ ਦਾ ਵੀ। ਪ੍ਰਾਈਸ ਮੈਂ ਵੀਡੀਓ ਦੇ ਐਂਡ ਦੇ ਵਿੱਚ ਮੈਂਸ਼ਨ ਕਰ ਦਾਂਗੀ। ਇੱਕ ਵਾਰ ਤੁਹਾਨੂੰ ਸਾਰੇ ਕਲਰ ਆ ਜਿਹੜੇ ਆਪਾਂ ਚੈੱਕ ਕਰਵਾ ਦਈਏ। ਫਸਟ ਕਲਰ ਤਾਂ ਆ ਗਿਆ ਜੀ ਇਹ ਵਾਲਾ। ਵਨ ਬਾਏ ਵਨ ਆਪਾਂ ਤੁਹਾਨੂੰ ਸਾਰੇ ਕਲਰ ਆ ਜਿਹੜੇ ਜ਼ਰੂਰ ਦਿਖਾਵਾਂਗੇ। ਸਟਾਰਟਿੰਗ ਕਰਦੇ ਹਾਂ ਜੀ ਆਪਾਂ ਇੱਥੋਂ। ਲਓ ਭੈਣੋ, ਬਲੈਕ ਕਲਰ, ਬਲੈਕ ਲਵਰ ਭੈਣਾਂ ਲਈ ਲੈ ਕੇ ਆਏ ਹਾਂ ਆਪਾਂ। ਬਲੈਕ ਕਲਰ ਦਾ ਸੂਟ ਹੈ ਐਂਡ ਇਹ ਵਾਲੀ ਫਰੋਜ਼ੀਆ ਜਿਹੇ ਕਲਰ ਦਾ ਜਿਹੜਾ ਬਾਟਮ ਹੈ ਜੀ, ਨਾਲ ਹੀ ਬਾਟਮ ਨਾਲ ਦਾ ਜਿਹੜਾ ਦੁਪੱਟਾ, ਇਹਦੇ ਵੀ ਦੁਪੱਟੇ ਦੇ ਉੱਪਰ ਲੈਸ ਲੱਗੀ ਹੋਈ ਹੈ ਐਂਡ ਬਹੁਤ ਹੀ ਸੋਹਣਾ ਬਲੈਕ ਕਲਰ ਦਾ ਇਹ ਵਾਲਾ ਸੂਟ ਹੈ। ਇੱਕ ਆਪਣਾ ਇਹ ਵਾਲਾ ਸੂਟ ਆ ਗਿਆ ਜੀ। ਇਹਦਾ ਜਿਹੜਾ ਹੈਗਾ ਗਾ ਸ਼ਰਟ ਨਾਲ ਦਾ ਦੁਪੱਟਾ ਹੈਗਾ ਐਂਡ ਹਾਂਜੀ, ਇਹ ਸ਼ਰਟ ਨਾਲ ਦਾ ਦੁਪੱਟਾ ਰੈਡੀ ਕੀਤਾ ਹੋਇਆ ਐਂਡ ਰਾਇਲ ਬਲੂ ਕਲਰ ਦੀ ਇਹਦੀ ਬਾਟਮ ਹੈਗੀ। ਬਹੁਤ ਹੀ ਸੋਹਣਾ ਇਹਦੇ ਵੀ ਨੈਕ ਦੇ ਉੱਪਰ ਕੰਮ ਹੋਇਆ। ਸੈਕਿੰਡ ਕਲਰ ਆ ਗਿਆ ਆ ਮੇਰਾ ਫੇਵਰੇਟ ਕਲਰ ਕੰਬੀਨੇਸ਼ਨ, ਯੈਲੋ ਨਾਲ ਫਰੋਜੀਆ ਦਾ ਕੰਬੀਨੇਸ਼ਨ ਹੈ ਜੀ। ਇਹ ਵੀ ਬਹੁਤ ਸੋਹਣਾ ਜਿਹੜਾ ਕੰਬੀਨੇਸ਼ਨ ਬਣ ਕੇ ਰੈਡੀ ਹੋਇਆ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਇਆ। ਇੱਕ ਆ ਗਿਆ ਜੀ ਇਹ ਵਾਲਾ, ਇਹਦਾ ਦੁਪੱਟਾ ਜਿਹੜਾ ਹੈਗਾ ਸ਼ਰਟ ਨਾਲ ਦਾ, ਇਹਦੀ ਮੋਰ ਪੰਖੀ ਆ ਬਾਟਮ ਆ। ਇਹ ਵੀ ਸੂਟ ਬਣ ਕੇ ਬਹੁਤ ਸੋਹਣਾ ਰੈਡੀ ਹੋਇਆ ਹੋਇਆ ਹੈਗਾ। ਇੱਕ ਫੇਵਰੇਟ ਰਾਣੀ ਕਲਰ, ਰਾਣੀ ਕਲਰ ਦਾ ਦੁਪੱਟਾ, ਰਾਣੀ ਕਲਰ ਦੀ ਬਾਟਮ ਹੈ ਐਂਡ ਲਾਈਟ ਕਲਰ ਦਾ ਜਿਹੜਾ ਹੈਗਾ ਜੀ ਸ਼ਰਟ ਹੈ। ਵਰਕ ਸਾਰਿਆਂ ਦਾ ਸੇਮ ਐਸ ਸੇਮ ਹੀ ਆਊਗਾ ਭੈਣੋ। ਇੱਕ ਇਹਦੇ ਵਿੱਚ ਆ ਗਿਆ ਜੀ ਇਹ ਵਾਲਾ ਕਲਰ, ਫਰੋਜੀਆ ਕਲਰ ਦੇ ਨਾਲ ਬਹੁਤ ਹੀ ਲਾਈਟ ਜਿਹੇ ਕਲਰ ਦੀ ਬਾਟਮ ਹੈ ਤੇ ਲਾਈਟ ਕਲਰ ਦਾ ਹੀ ਦੁਪੱਟਾ। ਵਰਕ ਸਾਰਿਆਂ ਦਾ ਸੇਮ ਐਸ ਹੀ ਰਹੂਗਾ। ਇੱਕ ਜਿਹੜਾ ਸੇਮ ਸੂਟ ਜਿਹੜੇ ਆਪਾਂ ਨੇ ਓਪਨ ਕੀਤੇ ਸੀ ਰਾਇਲ ਬਲੂ ਕਲਰ ਦੇ, ਉਹ same suit as it is same ਹੀ ਨੇ। ਤੁਸੀਂ ਦੇਖ ਸਕਦੇ, ਇੱਕ ਇਹਦੇ ਵਿੱਚ ਇਹ ਆ ਗਿਆ, ਇੱਕ ਇਹਦੇ ਵਿੱਚ ਇਹ ਆ ਗਿਆ, ਇੱਕ ਆਪਾਂ ਨੇ ਜਿਹੜਾ ਓਪਨ ਕੀਤਾ ਹੋਇਆ ਜੀ ਇਹ ਆ। ਇੱਕ ਆਪਣਾ ਸਭ ਤੋਂ ਜ਼ਿਆਦਾ ਸੇਲ ਹੋਣ ਵਾਲਾ ਆਰਟੀਕਲ ਜੀ, ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਹੈਗਾ ਇਹਦਾ। ਜਿਹੜਾ ਹੈਗਾ ਕਰੀਮ ਕਲਰ ਦੀ ਸ਼ਰਟ ਹੈ ਐਂਡ ਮਸਟਰਡ ਕਲਰ the bottom ਹੈ। ਤੁਸੀਂ ਦੇਖ ਸਕਦੇ ਹੋ ਮਸਟਰਡ ਕਲਰ ਦਾ ਹੀ ਦੁਪੱਟਾ ਲਗਵਾਇਆ ਹੋਇਆ ਜੀ। ਇਹਦੇ ਵਿੱਚ ਵੀ ਆਪਣੇ ਕੋਲੇ 10 ਪਲੱਸ ਸੂਟ ਰੈਡੀ ਹੋ ਕੇ ਆਏ ਨੇ। ਇਹ ਵੀ ਸੇਮ ਐਸ is suit ਆ, ਤੁਸੀਂ ਦੇਖ ਸਕਦੇ ਹੋ। ਇੱਕ ਇਹਦੇ ਵਿੱਚ ਆ ਗਿਆ ਜੀ ਇਹ ਵਾਲਾ, ਇਹਦੇ ਨਾਲ ਦੁਪੱਟਾ ਵਾਈਨ ਜਿਹੇ ਕਲਰ ਦਾ। ਇੱਕ ਇਹਦੇ ਵਿੱਚ ਆ ਗਿਆ ਜੀ ਮਹਿਰੂਨ ਕਲਰ ਦਾ, ਇਹਦੇ ਨਾਲ ਇਹ ਦੁਪੱਟਾ। ਇਹ ਸਾਰੇ ਸੂਟ ਆਪਣੇ ਕਰਵਾ ਚੌਥ ਦੇ ਉੱਪਰ ਸੇਲ ਲਗਾਈ ਹੋਈ ਹੈਗੀ। ਅਗਰ ਕੋਈ ਵੀ ਮੇਰੀ ਭੈਣ ਇਹਨਾਂ ਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਆ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਮੇਰਾ ਕੰਟੈਕਟ ਨੰਬਰ 9854462231 ਵਾਲੇ ਨੰਬਰ ਤੇ ਸਾਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਇੱਕ ਵਾਰ ਰਵੀ, ਸਾਰੇ ਹੀ ਸੂਟ ਦਿਖਾ ਦਿਓ। ਜੇ ਕਿਸੇ ਨੇ ਸਕਰੀਨਸ਼ਾਟ ਲੈ ਕੇ ਭੈਣ ਨੇ ਆਪਣੇ ਗਰੁੱਪ ਦੇ ਵਿੱਚ ਪਾਉਣਾ ਹੋਊਗਾ ਤਾਂ ਉਹ ਆਪਣੇ ਗਰੁੱਪ ਦੇ ਵਿੱਚ ਵੀ ਤੁਸੀਂ ਸੈਂਡ ਕਰ ਸਕਦੇ ਹੋ। ਇਹਦੇ ਉੱਪਰ ਤੁਸੀਂ ਦੇਖ ਸਕਦੇ ਹੋ, ਮੇਰਾ ਕਿਤੇ ਵੀ ਕੋਈ ਵੀ ਲੋਗੋ ਨਹੀਂ ਲਗਾਇਆ ਹੋਇਆ ਜੀ। ਤੇ ਇਹ ਵਾਲਾ ਸੂਟ ਜੇ ਕੋਈ ਮੇਰੀ ਭੈਣ ਆਪਣੇ ਗਰੁੱਪ ਦੇ ਵਿੱਚ ਸਕਰੀਨਸ਼ਾਟ ਲੈ ਕੇ ਪਾਉਣਾ ਚਾਹੁੰਦੇ ਨੇ, ਬਾਕੀ ਮੈਂ ਆਪਣੇ ਗਰੁੱਪ ਦੇ ਵਿੱਚ ਵੀ ਸ਼ੇਅਰ ਕਰਦੀ ਹੁੰਦੀ ਹਾਂ ਪ੍ਰੋਪਰ ਓਪਨ ਕਰਕੇ ਫੋਟੋਆਂ। ਤੁਸੀਂ ਸਾਡਾ ਗਰੁੱਪ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ। ਬਾਕੀ ਮੈਂ ਲਿੰਕ ਵੀ ਸ਼ੇਅਰ ਕਰ ਦਾਂਗੀ ਗਰੁੱਪ ਦਾ ਜੀ, ਤਾਂ ਤੁਸੀਂ ਉਸ ਲਿੰਕ ਨੂੰ ਟੱਚ ਕਰਕੇ ਜਿਹੜਾ ਸਾਡਾ WhatsApp group ਨੂੰ ਜੁਆਇਨ ਕਰ ਸਕਦੇ ਹੋ। ਇਹਨਾਂ ਸੂਟਾਂ ਦਾ ਆ ਗਈ ਜੀ ਪ੍ਰਾਈਸ। ਪ੍ਰਾਈਸ ਰਹੂਗਾ ਜੀ ਇਹਨਾਂ ਦਾ 2600 ਰੁਪਏ ਦਾ ਪ੍ਰਾਈਸ ਰਹੂਗਾ। ਪਿਓਰ ਵਿਸਕੋਸ ਔਰਗੈਂਜਾ ਦੀ ਸ਼ਰਟ ਹੋਊਗੀ ਐਂਡ ਦੁਪੱਟਾ ਹੋਊਗਾ ਜੀ। ਬਾਟਮ ਜਿਹੜੀ ਹੋਊਗੀ ਸਿਲਕ ਦੀ ਹੋਊਗੀ ਜੀ। ਇਹ ਜਿਹੜਾ ਆਪਣਾ ਸੂਟ ਤੁਸੀਂ ਦੇਖ ਰਹੇ ਹੋਗੇ, ਬਹੁਤ ਹੀ ਸੋਹਣੇ। ਆਪਾਂ ਇਹਨੂੰ ਜਿੱਦਾਂ ਹੁਣ ਮੂਹਰੇ ਕਰਵਾ ਚੌਥ ਆ ਰਿਹਾ, ਦੀਵਾਲੀ ਆ ਰਿਹਾ, ਉਹਦੇ ਉੱਪਰ ਵੀ ਇਹਨਾਂ ਨੂੰ ਜਿਹੜਾ ਸਟਿਚ ਕਰਕੇ ਆਪਾਂ ਵੀਅਰ ਕਰ ਸਕਦੇ ਹਾਂ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ, ਪ੍ਰਾਈਸ ਵੀ ਬਹੁਤ ਘੱਟ ਦੇ ਵਿੱਚ ਆਪਾਂ ਵਿਦ ਦੁਪੱਟਾ ਤੁਹਾਨੂੰ ਰੈਡੀ ਕਰਕੇ ਇਹ ਵਾਲਾ ਸੂਟ ਹੈ ਜਿਹੜਾ ਜੀ ਦੇ ਰਹੇ ਹੈਗੇ। ਅਗਰ ਕੋਈ ਮੇਰੀ ਭੈਣ ਇਹਨਾਂ ਚੋਂ ਕੋਈ ਵੀ ਕਲਰ ਲੈਣਾ ਚਾਹੁੰਦੇ ਆ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਜੀ ਕੱਲ੍ਹ ਵਾਲੀ ਵੀਡੀਓ ਦੇ ਵਿੱਚ। ਹਾਂ, ਕਿਸੇ ਨਵੇਂ ਡਿਜ਼ਾਈਨ ਦੇ ਨਾਲ, ਕਿਸੇ ਨਵੇਂ Handwork ਵਾਲੇ ਸੂਟਾਂ ਦੇ ਨਾਲ। ਜਲਦੀ ਹੀ ਆਪਾਂ ਇੱਕ ਹੋਰ 1800 ਰੁਪਏ ਦੀ ਰੇਂਜ ਦੇ ਵਿੱਚ ਵੀ Handwork ਵਾਲੇ ਸੂਟ ਲੈ ਕੇ ਆ ਰਹੇ ਹਾਂ ਜੀ। ਸੋ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਜਿਹੜੀ ਵੀ ਆਪਾਂ ਵੀਡੀਓ ਅਪਲੋਡ ਕਰੀਏ, ਤੁਹਾਨੂੰ ਜਲਦੀ ਤੋਂ ਜਲਦੀ ਪਤਾ ਲੱਗਦਾ ਰਹੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਸਤਿ ਸ਼੍ਰੀ ਅਕਾਲ ਜੀ। ਮਿਲਦੇ ਹਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ, ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ।